ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਨੂੰ ਆਪਣੀ ਰਸਨਾ ਤੇ ਲਿਆਈਏ, ਕੋਈ ਵੀ ਰਸਨਾ ਵਾਂਝਿਆ ਨਾ ਰਵੇ ਜੀ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਇਹ ਅੱਜ ਦਾ ਸਮਾਂ ਚੱਲ ਰਿਹਾ ਹੈ, ਅੱਜ ਦੁਨੀਆ ਦੇ ਵਿੱਚ ਸਾਰੀ ਦੁਨੀਆ ਮਾਨਸਿਕ ਤੌਰ ਤੇ ਦੁਖੀ ਹੈ। ਕੋਈ ਵਿਰਲਾ ਹੀ ਹੋਏਗਾ 100 ਦੇ ਪਿੱਛੇ ਇੱਕ ਜਿਹੜਾ ਇਹ ਕਵੇ ਕਿ ਮੈਂ ਸੁਖੀ ਹਾਂ, ਮੈਨੂੰ ਕੋਈ ਟੈਨਸ਼ਨ ਚਿੰਤਾ ਨਹੀਂ, ਕਿਉਂਕਿ ਚਿੰਤਾਵਾਂ ਨੇ ਸਾਨੂੰ ਐਸਾ ਘੇਰਾ ਪਾਇਆ ਹੋਇਆ ਏ, ਅਸੀਂ ਆਪ ਵੀ ਦੁਖੀ ਹਾਂ, ਪਰਿਵਾਰਕ ਮੈਂਬਰ ਵੀ ਦੁਖੀ ਨੇ, ਤੇ ਛੋਟੇ-ਛੋਟੇ ਬੱਚੇ ਜਿਹੜੇ ਨੇ ਉਹਨਾਂ ਨੂੰ ਵੀ ਚਿੰਤਾਵਾਂ ਜਿਹੜੀਆਂ ਆਪਣੇ ਮਾਤਾ ਪਿਤਾ ਨੂੰ ਦੇਖ ਕੇ ਜਾਂ ਹੋਰ ਜਿੱਦਾਂ ਦੀ ਪਰਵਰਿਸ਼ ਹੋਈ ਵੱਡੇ ਹੁੰਦਿਆਂ ਜੋ ਉਹਨਾਂ ਨੇ ਦੇਖੀਆਂ ਮਾਤਾ ਪਿਤਾ ਦੀਆਂ ਟੈਨਸ਼ਨਾਂ, ਤੇ ਉਹ ਵੀ ਟੈਨਸ਼ਨ ਦੇ ਕੀ ਹੋ ਗਏ ਨੇ, ਮਰੀਜ਼ ਹੋ ਗਏ ਨੇ। ਤੇ ਉਹਨਾਂ ਦੇ ਵਿੱਚ ਜਿਹੜੀ ਰੂਡਨੈਸ ਆ ਗਈ ਹੈ, ਉਹ ਚਿੜਚਿੜੇ ਸੁਭਾਅ ਹੋ ਗਏ ਨੇ, ਕਿਸੇ ਦੀ ਗੱਲ ਸਹਾਰਦੇ ਨਹੀਂ, ਮਾਤਾ ਪਿਤਾ ਦੇ ਅੱਗੇ ਬੋਲਦੇ ਨੇ, ਆਖੇ ਨਹੀਂ ਲੱਗਦੇ। ਤੇ ਸਾਧ ਸੰਗਤ ਜੀ, ਇਹ ਚੀਜ਼ਾਂ ਜਿਹੜੀਆਂ ਨੇ ਇਹ ਕਿਉਂ ਹੋ ਰਹੀਆਂ ਨੇ, ਕੀ ਕਾਰਨ ਹੋ ਸਕਦਾ ਹੈ ਕਿ ਬੰਦਾ ਜਿਹੜਾ ਆ ਟੈਨਸ਼ਨਾਂ ਦਾ ਇੰਨਾ ਸ਼ਿਕਾਰ ਕਿਉਂ ਹੈ, ਚਿੰਤਾਵਾਂ ਕਿਉਂ ਇੰਨਾ ਹਾਵੀ ਹੋ ਰਹੀਆਂ ਨੇ ਅੱਜ ਇਨਸਾਨ ਤੇ? ਕਿਉਂਕਿ ਸਾਧ ਸੰਗਤ ਜੀ, ਜੋ ਅੱਜ ਦਾ ਸਮਾਂ ਜਿਹਨੂੰ ਅਸੀਂ ਸੋ ਕਾਲਡ ਮਾਡਰਨ ਟਾਈਮ ਕਹਿ ਦਿੰਦੇ ਹਾਂ, ਮਾਡਰਨ ਐਰਾ ਕਹਿ ਦਿੰਦੇ ਹਾਂ ਕਿ ਅੱਜ ਅਸੀਂ ਮਾਡਰਨ ਹੋ ਗਏ ਹਾਂ, ਚਾਹੇ ਸਾਡੇ ਕੋਲ ਸੁੱਖ ਸੁਵਿਧਾਵਾਂ ਜ਼ਿਆਦਾ ਵਧੀਆ ਆ ਗਈਆਂ ਨੇ, ਗੱਡੀ ਚਾਹੇ ਸਾਡੇ ਕੋਲ ਮਹਿੰਗੀ ਆ ਗਈ ਹੈ, ਸਾਡੇ ਕੋਲ ਕੋਠੀ ਜਿਹੜੀ ਹੈ ਉਹ ਮਹਿੰਗੀ ਆ ਗਈ ਹੈ, ਚਾਹੇ ਅਸੀਂ ਵਿਦੇਸ਼ ਦੀ ਧਰਤੀ ਤੇ ਬੈਠੇ ਹਾਂ, ਵਧੀਆ ਕੰਟਰੀ 'ਚ ਬੈਠੇ ਹਾਂ ਜਿੱਥੇ ਸਾਰੀਆਂ ਸੁੱਖ ਸੁਵਿਧਾਵਾਂ ਨੇ, ਕੋਈ ਕਰਪਸ਼ਨ ਨਹੀਂ ਹੈ, ਪਰ ਸਾਧ ਸੰਗਤ ਜੀ ਅਸੀਂ ਭੁੱਲ ਬੈਠਦੇ ਹਾਂ ਕਿ ਇੰਨਾ ਚਿੰਤਾਵਾਂ ਤੋਂ ਬਚਣ ਵਾਸਤੇ ਸਾਨੂੰ ਪੈਸੇ ਦੀ ਲੋੜ ਨਹੀਂ, ਕਿਉਂਕਿ ਪੈਸੇ ਵਾਲੇ ਵੀ ਚਿੰਤਾ ਦਾ ਸ਼ਿਕਾਰ ਨੇ ਤੇ ਬਹੁਤੀ ਚਿੰਤਾ ਹੁੰਦੀ ਪੈਸੇ ਵਾਲਿਆਂ ਨੂੰ। ਜਿਹੜਾ ਗਰੀਬ ਹੈ, ਦਿਹਾੜੀਦਾਰ ਹੈ, ਉਹ ਤੇ ਦਿਹਾੜੀ ਕਮਾ ਕੇ ਤੇ ਜਿਹੜੀ ਉਹਨੇ ਖਾ ਲੈਣੀ ਹੈ, ਉਹਨੂੰ ਕਾਹਦੀ ਚਿੰਤਾ ਕਿ ਮੇਰੇ ਕੋਈ ਪੈਸੇ ਖੋਹ ਕੇ ਲੈ ਜਾਏਗਾ, ਉਹਨੂੰ ਕਾਹਦੀ ਚਿੰਤਾ? ਚਿੰਤਾ ਹੁੰਦੀ ਹੈ ਧਨਾਢ ਲੋਕਾਂ ਨੂੰ, ਜਿਹੜੇ ਸੋ ਕਾਲਡ ਮਾਡਰਨ ਐਰਾ ਦੇ ਲੋਕ ਨੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਅਮੀਰ ਲੋਕਾਂ ਦੀ ਸ਼੍ਰੇਣੀ ਚ ਆਉਂਦੇ ਹਾਂ, ਚਿੰਤਾਵਾਂ ਉਹਨਾਂ ਨੂੰ ਸਤਾਉਂਦੀਆਂ ਨੇ। ਹੁਣ ਜੇ ਕੋਈ ਘਾਟਾ ਪੈ ਗਿਆ ਤਾਂ ਚਿੰਤਾ, ਪੈਸਾ ਘਰ ਵਿੱਚ ਹੈ ਕੋਈ ਚੋਰੀ ਨਾ ਕਰ ਲੇ ਤਾਂ ਚਿੰਤਾ, ਚਿੰਤਾਵਾਂ ਨੇ ਬੱਚਿਆਂ ਤੋਂ ਉਹ ਤੰਗ ਨੇ, ਪੈਸੇ ਕਾਰਨ ਉਹ ਤੰਗ ਨੇ, ਦੁਖੀ ਨੇ, ਚਿੰਤਾ ਹੈ, ਬੱਚੇ ਕਹਿਣਾ ਨਹੀਂ ਮੰਨਦੇ, ਆਖੇ ਨਹੀਂ ਲੱਗਦੇ। ਤੇ ਸਾਧ ਸੰਗਤ, ਕਿਵੇਂ ਇਹਨਾਂ ਤੋਂ ਫਿਰ ਬਚਾਅ ਹੋ ਸਕਦਾ ਸੀ ਜਾਂ ਬਚਾਅ ਹੋ ਸਕਦਾ ਹੈ ਜੇ ਅੱਗੇ ਅਸੀਂ ਸੁਧਰ ਜਾਈਏ?
ਕਿਉਂਕਿ ਵਾਹਿਗੁਰੂ ਨਾਲ ਜੁੜੇ ਤੋਂ ਬਿਨਾਂ, ਹੁਣ ਵਾਹਿਗੁਰੂ ਨਾਲ ਜੁੜਨਾ ਕਿਵੇਂ ਹੈ? ਕਿਉਂਕਿ ਵਾਹਿਗੁਰੂ ਨਾਲ ਜੁੜੇ ਬਿਨਾਂ ਇਹ ਸਾਡਾ ਜਿਹੜਾ ਕਸ਼ਟ ਹੈ ਸਾਡੇ ਤੇ ਆਇਆ, ਇਹ ਦੂਰ ਨਹੀਂ ਹੋ ਸਕਦਾ। ਚਿੰਤਾਵਾਂ ਨਹੀਂ ਖਤਮ ਹੋਣੀਆਂ, ਚਿੰਤਾਵਾਂ ਇਦਾਂ ਖਤਮ ਹੋ ਹੀ ਨਹੀਂ ਸਕਦੀਆਂ। ਕੋਈ ਦੁਨੀਆ ਤੇ ਐਸੀ ਮੈਡੀਸਿਨ ਨਹੀਂ ਜਿਹੜੀ ਚਿੰਤਾ ਨੂੰ ਦੂਰ ਕਰੇ, ਟੈਨਸ਼ਨ ਨੂੰ ਦੂਰ ਕਰੇ, ਡਿਪਰੈਸ਼ਨ ਨੂੰ ਦੂਰ ਕਰੇ। ਡਾਕਟਰ ਦਵਾਈਆਂ ਦਿੰਦੇ ਨੇ ਨੀਂਦ ਦੀਆਂ, ਜਿਹਦੇ ਕਾਰਨ ਨੀਂਦ ਆ ਜਾਂਦੀ ਹੈ, ਤੇ ਜੇ ਬੰਦਾ ਸੌਂ ਜੇ ਕੀ ਉਹਦੀ ਟੈਨਸ਼ਨ ਖਤਮ ਹੈ? ਮਾਈਂਡ ਥੋੜ੍ਹੀ ਸੌਂਦਾ ਹੈ, ਮਾਈਂਡ ਉਹਦੇ ਜਿਹੜੀਆਂ ਗੱਲਾਂ ਨੇ ਉਹ ਤੇ ਚੱਲਦੀਆਂ ਰਹਿੰਦੀਆਂ ਨੇ। ਸੋ ਇਹ ਚੀਜ਼ ਐਸੀ ਹੈ ਜੋ ਮਾਨਸਿਕ ਰੋਗ ਹੈ, ਇਹਦੀ ਕੋਈ ਦਵਾਈ ਨਹੀਂ। ਮਾਨਸਿਕ ਰੋਗੀ ਉਹੀ ਨੇ ਜਿਹੜੇ ਆਪਣੇ ਅਸਲ ਨੂੰ ਭੁੱਲ ਕੇ ਨਕਲ ਦੇ ਪਿੱਛੇ ਲੱਗ ਕੇ ਤੁਰੇ ਫਿਰਦੇ ਨੇ ਤੇ ਸੁੱਖ ਲੱਭਦੇ ਫਿਰਦੇ ਨੇ। ਅਸਲੀ ਸੁੱਖ ਕਿਤੇ ਹੋਰ ਸੀ, ਪਰ ਅਸੀਂ ਦੁਨਿਆਵੀ ਵਸਤਾਂ ਨੂੰ ਸੁੱਖ ਸਮਝ ਲਿਆ। ਸਾਧ ਸੰਗਤ ਜੀ, ਅਸੀਂ ਤਾਂ ਹੀ ਸੁਖੀ ਰੀਅਲ ਮਾਇਨੇ ਦੇ ਵਿੱਚ ਹੋ ਸਕਦੇ ਹਾਂ ਜੇ ਅਸੀਂ ਪਰਮਾਤਮਾ ਨੂੰ ਭਜਾਂਗੇ, ਉਹਦਾ ਭਜਨ ਕਰਾਂਗੇ, ਸਿਮਰਾਂਗੇ ਉਹਨੂੰ। ਤੇ ਸਭ ਤੋਂ ਔਖਾ ਕੰਮ ਹੀ ਇਹ ਆ ਵਾਹਿਗੁਰੂ ਦਾ ਨਾਮ ਜਪਣਾ। ਆਖਣੇ ਔਖਾ ਸਾਚਾ ਨਾਉ, ਸੱਚੇ ਦਾ ਨਾਮ ਜਪਣਾ ਹੀ ਬੜਾ ਔਖਾ ਹੈ, ਕਿਉਂਕਿ ਇਸ ਮਨ ਨੂੰ ਸ਼ਾਂਤ ਕਰਕੇ ਬਿਠਾਉਣਾ ਬੜਾ ਔਖਾ ਹੈ। ਇਹ ਦੂਰ ਦੁਰਾਡੇ ਸੈਰ ਸਪਾਟੇ ਤੇ ਜਾ ਸਕਦਾ ਹੈ, ਪਰ ਇਹਨੂੰ ਕਵੇ 5 ਮਿੰਟ ਇਕਾਂਤ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰ, ਨਹੀਂ ਮੰਨਦਾ, ਇੱਧਰ ਨੂੰ ਲੱਗਦਾ ਹੀ ਨਹੀਂ। ਹੁਣ ਕੋਈ ਮਾਤਾ ਭੈਣ ਮੈਸੇਜ ਕਰੇ ਤੇ ਕਿ ਸਾਡੇ ਬਰਕਤ ਨਹੀਂ ਹੈ ਘਰ ਦੇ ਵਿੱਚ, ਮਾਇਆ ਬੜੀ ਆਉਂਦੀ ਹੈ, ਪਤਾ ਨਹੀਂ ਕਿੱਧਰ ਜਾਂਦੀ ਹੈ, ਰੋਗ ਹੈ ਜਾਂ ਕੋਈ ਹੋਰ ਕਸ਼ਟ ਹੈ, ਟੈਨਸ਼ਨ ਹੈ, ਡਿਪਰੈਸ਼ਨ ਹੈ, ਕੀ ਕੀਤਾ ਜਾਵੇ? ਤੇ ਅਕੋਰਡਿੰਗ ਟੂ ਗੁਰਮਤਿ ਤੇ ਇਹ ਚੀਜ਼ ਚਾਹੀਦੀ ਸੀ ਕਿ ਉਹਨੂੰ ਬਾਣੀ ਦਾ ਹੀ ਦੱਸਿਆ ਜਾ ਸਕਦਾ ਹੈ ਕਿ ਬਾਣੀ ਪੜ੍ਹੋ ਭਾਈ, ਬਾਣੀ ਨਾਲ ਭਲਾ ਹੋਣਾ ਹੈ। ਹੋਰ ਕੋਈ ਦਵਾਈ ਨਹੀਂ ਠੀਕ ਕਰ ਸਕਦੀ, ਹੋਰ ਕੋਈ ਚੀਜ਼ ਨਹੀਂ ਠੀਕ ਕਰ ਸਕਦੀ। ਭਜੋ, ਵਾਹਿਗੁਰੂ ਦੇ ਨਾਲ ਜੁੜੋ, ਸਿਮਰਨ ਕਰੋ, ਜਾਪ ਕਰੋ, ਕਿਉਂਕਿ ਮਿਹਨਤ ਕਰਨੀ ਪੈਂਦੀ ਹੈ। ਪਰ ਜਦੋਂ ਇਹ ਚੀਜ਼ ਕਹੀਦੀ ਹੈ ਨਾ ਕਿ ਭਾਈ ਬਾਣੀ ਪੜ੍ਹੋ, ਅੱਗੋਂ ਜਵਾਬ ਹੁੰਦਾ ਆ ਕਿ ਬਾਣੀ ਤੇ ਬੜੀ ਪੜ੍ਹਦੇ ਆ, ਪਾਠ ਤੇ ਮੈਂ ਇੰਨੇ ਕੀਤੇ, ਉਦੋਂ ਤੇ ਭਲਾ ਨਹੀਂ ਹੋਇਆ, ਕੋਈ ਹੋਰ ਚੀਜ਼ ਦੱਸੋ। ਸਾਧ ਸੰਗਤ ਜੀ, ਹੋਰ ਚੀਜ਼ ਕਿਹੜੀ ਹੋ ਸਕਦੀ ਹੈ ਜੇ ਸਾਨੂੰ ਬਾਣੀ ਤੇ ਭਰੋਸਾ ਨਹੀਂ? ਕਿ ਇਨਸਾਨ ਕੋਈ ਮੇਰੇ ਵਰਗਾ ਜਿਹਦੇ ਆਪਣੇ ਪੱਲੇ ਕੁਛ ਨਹੀਂ, ਉਹ ਤੁਹਾਨੂੰ ਕੀ ਦੇ ਸਕਦਾ ਹੈ? ਮੇਰੇ ਪੱਲੇ ਕੱਖ ਨਹੀਂ, ਮੈਂ ਕਿਸੇ ਚੀਜ਼ ਜੋਗਾ ਨਹੀਂ। ਇਹ ਤੇ ਗੁਰੂ ਪਾਤਸ਼ਾਹ ਬਾਬਾ ਦੀਪ ਸਿੰਘ ਜੀ ਦਾ ਜੋ ਹੁਕਮ ਹੋਇਆ ਆ, ਜੋ ਮਹਾਂਪੁਰਸ਼ਾਂ ਦੇ ਜੀਵਨ ਵਿੱਚੋਂ ਸਿੱਖਿਆ ਪੜ੍ਹਿਆ, ਉਹ ਆਪ ਦੇ ਨਾਲ ਸ਼ੇਅਰ ਕਰ ਰਿਹਾ। ਭਲਾ ਗੁਰੂ ਕੀ ਬਾਣੀ ਨੇ ਹੀ ਕਰਨਾ ਹੈ ਤੇ ਭਰੋਸੇ ਨੇ ਕਰਨਾ ਹੈ। ਸਾਧ ਸੰਗਤ ਜੀ, ਬਾਣੀ ਪੜ੍ਹਨ ਨੂੰ ਕਹੀਏ ਮਨ 'ਚ ਚਾਅ ਹੋਣਾ ਚਾਹੀਦਾ ਕਿ ਹਾਂਜੀ ਤੇ ਬਾਬਾ ਜੀ ਕਿਸ ਜੁਗਤੀ ਨਾਲ ਪੜ੍ਹੀਏ। ਸਵਾਲ ਇਹ ਹੋਣਾ ਚਾਹੀਦਾ ਸੀ ਵੀ ਕਿਹੜੀ ਜੁਗਤੀ ਨਾਲ ਪੜ੍ਹੀਏ। ਮੈਂ ਬਾਣੀ ਪਹਿਲਾਂ ਵੀ ਪੜ੍ਹਦਾ ਆ, ਕਿਤੇ ਮੇਰੇ ਕੋਲ ਕੋਈ ਘਾਟ ਤੇ ਨਹੀਂ ਰਹਿ ਰਹੀ। ਜੁਗਤੀਆਂ ਪੁੱਛਣੀਆਂ ਉਹ ਅਲੱਗ ਵਿਸ਼ਾ ਹੈ, ਪਰ ਇਹ ਕਹਿਣਾ ਕਿ ਮੈਂ ਤੇ ਪਹਿਲਾਂ ਹੀ ਬੜੀ ਬਾਣੀ ਪੜ੍ਹਦਾ, ਕੋਈ ਹੋਰ ਚੀਜ਼ ਦੱਸੋ, ਇਹ ਗੱਲ ਨਹੀਂ ਬਣਦੀ, ਕਿਉਂਕਿ ਭਰੋਸਾ ਨਹੀਂ ਸਾਨੂੰ। ਜਿਸ ਦਿਨ ਸਾਨੂੰ ਭਰੋਸਾ ਹੋ ਗਿਆ ਨਾ ਗੁਰੂ ਤੇ ਵੀ ਗੁਰੂ ਸਾਨੂੰ ਵੇਖਦਾ ਏ, ਗੁਰੂ ਸਾਨੂੰ ਸੁਣਦਾ ਏ, ਤੇ ਸਾਧ ਸੰਗਤ ਜੀ ਨਾ ਤੇ ਅਸੀਂ ਕੋਈ ਬੁਰਾ ਕਰਮ ਕਰਾਂਗੇ ਤੇ ਫਿਰ ਸਾਡੀਆਂ ਅਰਦਾਸਾਂ ਵੀ ਜ਼ਰੂਰ ਗੁਰੂ ਸਾਹਿਬ ਪ੍ਰਵਾਨ ਕਰਨਗੇ, ਬਾਬਾ ਜੀ ਪ੍ਰਵਾਨ ਕਰਨਗੇ ਕਿ ਇਹਨੂੰ ਭਰੋਸਾ ਹੈ ਕਿ ਮੈਂ ਹੈਗਾ ਆ। ਹੁਣ ਸਾਡੇ ਅੰਦਰ ਦੁਚਿੱਤੀ ਹੈ, ਡੁਐਲਿਟੀ ਹੈ, ਅਸੀਂ ਕਹੀ ਵੀ ਜਾਂਦੇ ਹਾਂ ਰੱਬ ਹੈਗਾ ਤੇ ਮੰਨਦੇ ਵੀ ਨਹੀਂ। ਬੋਲ ਕੇ ਜ਼ਰੂਰ ਕਹਿੰਦੇ ਆ ਕਿ ਪਰਮਾਤਮਾ ਹੈ। ਕੀ ਸਾਡਾ ਮਨ ਬੋਲ ਕੇ ਕਹਿੰਦਾ ਕਿ ਪਰਮਾਤਮਾ, ਮਨ ਮੰਨਦਾ ਹੈ ਕਿ ਪਰਮਾਤਮਾ ਹੈ? ਜੇ ਮੰਨਦਾ ਹੋਵੇ ਤੇ ਫਿਰ ਇਹ ਥਾਂ ਥਾਂ ਤੇ ਮੱਥੇ ਕਿਉਂ ਰਗੜਦਾ ਫਿਰਦਾ ਹੈ, ਇੱਧਰ ਉੱਧਰ ਕਿਉਂ ਭੱਜਦਾ ਹੈ ਫਿਰ? ਕਿਉਂਕਿ ਫਿਰ ਅਰਦਾਸ ਤੇ ਇੱਕ ਦੇ ਅੱਗੇ ਹੀ ਹੋ ਸਕਦੀ ਹੈ ਨਾ। ਤੇ ਪਰਮਾਤਮਾ ਦੇ ਅੱਗੇ ਕੀਤੀ ਅਰਦਾਸ ਸੇਵਕ ਬਣ ਕੇ ਅਰਜ਼ ਕਰੀਏ ਜਦੋਂ, ਤੇ ਪਰਮਾਤਮਾ ਜ਼ਰੂਰ ਸੁਣਦਾ ਹੈ, ਜੇ ਭਰੋਸੇ ਨਾਲ ਕਰਾਂਗੇ ਅਰਦਾਸ। ਜੇ ਉੱਪਰੋਂ ਉੱਪਰੋਂ ਆ ਨਾ, ਫਿਰ ਪਰਮਾਤਮਾ ਵੀ ਨਿਗਲੈਕਟ ਕਰਦਾ ਆ, ਨਹੀਂ ਸੁਣਦਾ ਅਰਦਾਸ। ਸੋ ਸਾਧ ਸੰਗਤ, ਹੁਣ ਗੁਰਬਾਣੀ ਦੇ ਵਿੱਚ ਹਰ ਇੱਕ ਚੀਜ਼ ਦਾ ਜਵਾਬ ਹੈ। ਕਰਜ਼ਾ ਹੋਵੇ ਕਿਸੇ ਦੇ ਉੱਪਰ ਤੇ ਉਹਦੇ ਤੋਂ ਵੀ ਤੇ ਕਿਵੇਂ ਬਚਿਆ ਜਾਂਦਾ ਹੈ, ਕਿਵੇਂ ਬਚ ਸਕਦੇ ਆ, ਮਹਾਰਾਜ ਉਹਦਾ ਵੀ ਫਰਮਾਨ ਕਰਦੇ ਨੇ ਕਿ ਕਿਵੇਂ ਬਚਣਾ ਹੈ। ਜੇ ਕਰਜ਼ਾ ਚੜ੍ਹ ਗਿਆ ਹੋਵੇ ਜਾਂ ਚੜ੍ਹ ਰਿਹਾ ਹੋਵੇ ਤੇ ਕਿਵੇਂ ਉਹਦੇ ਤੋਂ ਬਚ ਸਕਦੇ ਆ, ਗੁਰੂ ਮਹਾਰਾਜ ਫਰਮਾਨ ਕਰਦੇ ਨੇ। ਤੇ ਮਹਾਂਪੁਰਸ਼ਾਂ ਦੇ ਜੀਵਨ ਵਿੱਚੋਂ ਪੜ੍ਹਨ ਸੁਣਨ ਨੂੰ ਮਿਲਦਾ ਹੈ ਕਿ ਕਿਹੜੇ ਸ਼ਬਦ ਦੇ ਜਾਪ ਦੇ ਨਾਲ, ਕਿਉਂਕਿ ਇਕੱਲਾ ਇਕੱਲਾ ਸ਼ਬਦ ਹੈ ਜਿਹੜਾ ਗੁਰਬਾਣੀ ਦਾ ਭਲਾ ਕਰਨ ਵਾਲਾ ਹੈ। ਜਾਂ ਮਨ ਵਿੱਚ ਟੈਨਸ਼ਨ, ਡਿਪਰੈਸ਼ਨ ਹੋਵੇ, ਕਿਵੇਂ ਬਚ ਸਕਦੇ ਹਾਂ, ਕਿਉਂਕਿ ਸਭ ਤੋਂ ਵੱਧ ਜੇ ਦੁਨੀਆ ਅੱਜ ਪੀੜਤ ਹੈ ਮਨ ਦੇ ਰੋਗਾਂ ਨਾਲ ਹੈ, ਡਿਪਰੈਸ਼ਨ ਦੇ ਰੋਗ ਦੇ ਨਾਲ ਹੈ, ਕਿਉਂਕਿ ਹਰ ਕੋਈ 100 ਦੇ ਵਿੱਚੋਂ 95% ਲੋਕ ਜਿਹੜੇ ਨੇ ਜਾਣੇ ਅਣਜਾਣੇ ਵਿੱਚ, ਜਾਂ ਉਹਨਾਂ ਨੂੰ ਪਤਾ ਆ ਜਾਂ ਨਹੀਂ ਪਤਾ, ਪਰ ਉਹ ਡਿਪਰੈਸ਼ਨ ਦਾ ਸ਼ਿਕਾਰ ਨੇ। ਜੇ ਕੁਝ ਚੀਜ਼ ਸੋਚ ਕੇ ਮਨ ਦੇ ਵਿੱਚ ਸਿਰ ਦਰਦ ਹੋਣ ਲੱਗ ਜੇ, ਜਾਂ ਕਿਸੇ ਥੋਟ ਨੂੰ ਬਾਰ-ਬਾਰ ਸੋਚਦੇ ਹਾਂ, ਜਾਂ ਕਿਸੇ ਚੀਜ਼ ਬਾਰੇ ਸੋਚ ਕੇ ਸਾਨੂੰ ਰੋਣਾ ਆ ਜਾਵੇ, ਇਹ ਨਿਸ਼ਾਨੀਆਂ ਨੇ ਡਿਪਰੈਸ਼ਨ ਦੀਆਂ। ਤੇ ਸਾਧ ਸੰਗਤ ਜੀ, ਸਾਰੇ ਰੋਗੀ ਨੇ ਮਨ ਦੇ ਰੋਗ। ਹੁਣ ਜਿਹੜਾ ਡਿਪਰੈਸ਼ਨ ਦਾ ਰੋਗ ਹੈ ਜਾਂ ਜਿਹੜਾ ਮਨ ਦਾ ਰੋਗ ਹੈ, ਮਾਨਸਿਕ ਰੋਗੀ ਹੈ ਜਿਹੜਾ ਵੀ ਵਿਅਕਤੀ ਜਿਹਨੂੰ ਮਨ ਦੇ ਰੋਗ ਸਤਾ ਰਹੇ ਨੇ, ਤੇ ਸਾਧ ਸੰਗਤ ਜੀ ਤਨ ਦੇ ਰੋਗ ਤੇ ਫਿਰ ਉਹਦੇ ਮਗਰ ਮਗਰ ਆਉਣਗੇ ਹੀ। ਤਾਂ ਹੀ ਅੱਜ ਐਸੇ ਭਿਆਨਕ ਭਿਆਨਕ ਰੋਗ ਸੁਣਨ ਨੂੰ ਦੇਖਣ ਨੂੰ ਮਿਲਦੇ ਨੇ ਕਿ ਪਹਿਲਾਂ ਨਹੀਂ ਸੀ ਸੁਣੇ ਦੇਖੇ। ਇੱਕ ਤਾਂ ਸਾਡੀ ਖੁਰਾਕ ਵੀ ਐਸੀ ਹੋਈ ਹੈ ਕਿ ਤੇਰੇ ਕਰਕੇ ਰੋਗ ਆ ਰਹੇ ਨੇ, ਦੂਜਾ ਮਾਨਸਿਕ ਰੋਗਾਂ ਕਰਕੇ, ਕਿਉਂਕਿ ਜਿਹਦਾ ਮਨ ਬਿਮਾਰ ਉਹਦਾ ਤਨ ਬਿਮਾਰ ਆਪੇ ਹੋ ਜਾਏਗਾ। ਕਿਸੇ ਦੇ ਮਨ ਨੂੰ ਬਿਮਾਰ ਕਰ ਦੋ, ਉਹਨੂੰ ਗੋਲੀ ਮਾਰਨ ਦੀ ਲੋੜ ਨਹੀਂ, ਉਹਦਾ ਤਨ ਆਪਣੇ ਆਪ ਬਿਮਾਰ ਹੋ ਜਾਏਗਾ। ਬੜੀਆਂ ਬਿਮਾਰੀਆਂ, ਰੋਗ ਐਸੇ ਨੇ ਜਿਹੜੇ ਮਨ ਦੇ ਬਿਮਾਰ ਹੋਣ ਦੇ ਨਾਲ ਆਉਂਦੇ ਨੇ। ਤੇ ਜਿਹਦਾ ਮਨ ਸਟਰੋਂਗ ਹੈ, ਮਨ ਪੱਕਾ ਹੈ, ਉਹ ਬੰਦਾ ਕਦੀ ਹਾਰਦਾ ਨਹੀਂ, ਚਾਹੇ ਜਿੱਡਾ ਮਰਜ਼ੀ ਵੱਡਾ ਰੋਗ ਆ ਜਾਵੇ। ਹੁਣ ਸੰਸਾਰ ਦੇ ਵਿੱਚ ਉਲਝ ਕੇ, ਸੁਸਾਇਟੀ ਦੇ ਵਿੱਚ ਉਲਝ ਕੇ, ਕੰਮਾਂ ਕਾਰਾਂ ਵਿੱਚ ਉਲਝ ਕੇ ਜਿਹੜਾ ਮਨ ਹੈ ਉਹਦੀ ਸ਼ਾਂਤੀ ਭੰਗ ਹੋ ਗਈ। ਤੇ ਹੁਣ ਮਨ ਨੂੰ ਸ਼ਾਂਤ ਕਿਵੇਂ ਕੀਤਾ ਜਾਵੇ? ਮਹਾਰਾਜ ਫਰਮਾਨ ਕਰਦੇ ਨੇ, ਜਿਉ ਭਾਵੈ ਤਿਉ ਮੋਹ ਪ੍ਰਤਪਾਲ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ, ਹਮ ਬਾਰਿਕ ਤੁਮ ਪਿਤਾ ਕਿਰਪਾਲ। ਮੋਹ ਨਿਰਗੁਣ ਗੁਣ ਨਹੀਂ ਕੋਈ, ਪਹੁੰਚ ਨਾ ਸਾਕੂੰ ਤੁਮਰੀ ਘਾਲ। ਤੁਮਰੀ ਗਤ ਮਿਤ ਤੁਮ ਹੀ ਜਾਣੋ, ਜੀਉ ਪਿੰਡ ਸਭ ਤੁਮਰੋ ਮਾਲ। ਅੰਤਰ ਜਾਮੀ ਪੁਰਖ ਸੁਆਮੀ, ਅਨ ਬੋਲਤ ਹੀ ਜਾਣੋ ਹਾਲ। ਤਨ ਮਨ ਸੀਤਲ ਹੋਏ ਹਮਾਰੋ, ਨਾਨਕ ਪ੍ਰਭ ਜੀਉ ਨਦਰ ਨਿਹਾਲ। ਸਤਿ ਸੰਗਤ ਜੀ, ਇਹ ਜਿਹੜਾ ਸ਼ਬਦ ਹੈ ਮਨ ਦੇ ਰੋਗਾਂ ਵਾਸਤੇ ਹੈ। ਜੇ ਮਨ ਦਾ ਰੋਗ ਹੈ ਕੋਈ, ਮਨ ਦੀਆਂ ਚਿੰਤਾਵਾਂ ਨੇ, ਟੈਨਸ਼ਨਾਂ ਨੇ, ਡਿਪਰੈਸ਼ਨ ਨੇ, ਦੁਨਿਆਵੀ ਜ਼ਿੰਮੇਵਾਰੀਆਂ ਨੂੰ ਸੰਭਾਲਦੇ ਮਨ ਵਿੱਚ ਚਿੰਤਾਵਾਂ ਆ ਜਾਂਦੀਆਂ ਨੇ, ਘਰ ਦੇ ਮਾਹੌਲ ਕਰਕੇ ਚਿੰਤਾਵਾਂ, ਡਿਪਰੈਸ਼ਨ ਵਾਲੇ ਰੋਗ ਜਿਹੜੇ ਨੇ ਖੜੇ ਹੋ ਉੱਠਦੇ ਨੇ। ਹੁਣ ਇਹਨਾਂ ਤੋਂ ਬਚਣ ਲਈ ਕੁਛ ਤੇ ਉਪਾਅ ਕਰਨਾ ਪਏਗਾ ਨਾ, ਦਵਾਈਆਂ ਨਾਲ ਤੇ ਠੀਕ ਨਹੀਂ ਹੋਣਾ। ਤੇ ਵਾਹਿਗੁਰੂ ਦਾ ਜਿਹੜਾ ਸ਼ਬਦ ਹੈ, ਕਿਉਂਕਿ ਸੰਸਾਰ ਦੀ ਉਤਪਤੀ ਹੈ ਜੋ ਸ਼ਬਦ ਤੋਂ ਹੋਈ ਹੈ, ਇੱਕ ਓੰਕਾਰ ਤੋਂ ਹੋਈ ਹੈ। ਤੋ ਬਾਣੀ ਪੜ੍ਹਨੀ ਵੱਧ ਤੋਂ ਵੱਧ ਤੇ ਨਾਲ ਜਾਪ ਰੱਖਣਾ। ਸੋ ਇਸ ਸ਼ਬਦ ਦਾ ਜਾਪ ਕਰਨਾ ਹੈ ਤੁਸੀਂ। ਇੱਕ ਵਾਰ ਮੈਂ ਫਿਰ ਪੜ੍ਹ ਦਿੰਦਾ ਹਾਂ। ਇਹਦੀ ਮੈਂ ਜਿਹੜੀ ਫੋਟੋ ਹੈ, ਸਕਰੀਨਸ਼ਾਟ ਹੈ ਸ਼ਬਦ ਦਾ, ਇਹ ਮੈਂ ਜ਼ਰੂਰ ਮੈਂਸ਼ਨ ਕਰ ਦਾਂਗਾ, ਤੇ ਜਾਂ ਮੈਨੂੰ ਤੁਸੀਂ ਕਮੈਂਟ ਦੇ ਵਿੱਚ ਪੁੱਛ ਲਿਓ ਦੁਬਾਰਾ, ਤੇ ਮੈਂ ਇੱਕ ਵਾਰੀ ਫੇਰ ਬੋਲ ਦਿੰਦਾ ਤਾਂ ਜੋ ਸਭ ਸੰਗਤ ਨੂੰ ਪਤਾ ਲੱਗ ਜਾਏ। ਇਹਦਾ ਸ਼ਬਦ ਦਾ ਜਾਪ ਕਰਨਾ ਹੈ, 108 ਵਾਰ ਜਾਪ ਕਰਨਾ ਹੈ ਡੇਲੀ, ਇੱਕ ਮਾਲਾ ਡੇਲੀ ਕਰਨੀ ਹੈ। ਤੇ ਉਸੇ ਜੁਗਤੀ ਨਾਲ, ਉਸੇ ਰਹਿਤ ਦੇ ਨਾਲ, ਮਰਿਆਦਾ ਦੇ ਨਾਲ, ਸਾਫ਼ ਵਸਤਰ ਥੱਲੇ ਵਿਛਾ ਕੇ ਸੁੱਚੇ ਵਸਤਰ ਆਪ ਪਹਿਨਣੇ ਨੇ, ਕੇਸੀ ਇਸ਼ਨਾਨ ਕਰਕੇ ਤੇ ਜਲ ਕੋਲ ਰੱਖਣਾ ਹੈ। ਇੱਕ ਸਮਾਂ ਹੋਣਾ ਚਾਹੀਦਾ ਤੇ ਡੇਲੀ ਕਰਨਾ ਬਿਨਾਂ ਨਾਗੇ ਦੇ 40 ਦਿਨ। ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਸਾਰੇ ਚਿੰਤਾਵਾਂ, ਡਿਪਰੈਸ਼ਨ ਵਾਲੇ ਰੋਗ, ਮਾਨਸਿਕ ਰੋਗ ਦੂਰ ਹੋਣਗੇ। ਬਿਲਾਵਲ ਮਹੱਲਾ ਪੰਜਵਾਂ। ਜਿਉ ਪਾਵੈ ਤਿਉ ਮੋਹ ਪ੍ਰਤਪਾਲ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਹਮ ਬਾਰਿਕ, ਤੁਮ ਪਿਤਾ ਕਿਰਪਾਲ। ਰਹਾਉ। ਮੋਹ ਨਿਰਗੁਣ ਗੁਣ ਨਾਹੀ ਕੋਈ, ਪਹੁੰਚ ਨ ਸਕੂੰ ਤੁਮਰੀ ਘਾਲ। ਤੁਮਰੀ ਗਤ ਮਿਤ ਤੁਮ ਹੀ ਜਾਣੋ, ਜੀਉ ਪਿੰਡ ਸਭ ਤੁਮਰੋ ਮਾਲ। ਅੰਤਰ ਜਾਮੀ ਪੁਰਖ ਸੁਆਮੀ, ਅਨ ਬੋਲਤ ਹੀ ਜਾਣੋ ਹਾਲ। ਤਨ ਮਨ ਸੀਤਲ ਹੋਏ ਹਮਾਰੋ, ਨਾਨਕ ਪ੍ਰਭ ਜੀਉ ਨਦਰ ਨਿਹਾਲ।
ਸੋ ਸਾਧ ਸੰਗਤ ਜੀ, ਇਸ ਸ਼ਬਦ ਦਾ ਜਾਪ ਕਰਨਾ ਹੈ, ਡਿਪਰੈਸ਼ਨ ਵਾਲਾ ਜਿਹੜਾ ਰੋਗ ਹੈ, ਚਿੰਤਾਵਾਂ ਵਾਲਾ ਰੋਗ ਹੈ, ਇਹ ਦੂਰ ਹੋਏਗਾ। ਮਨ ਦੇ ਵਿੱਚ ਸ਼ੁੱਧਤਾ ਆਏਗੀ, ਪ੍ਰਭੂ ਲਈ ਪ੍ਰੇਮ ਭਾਅ ਜਾਗੇਗਾ, ਕਿਉਂਕਿ ਬਾਣੀ ਹਰ ਰੋਗ ਦਾ ਇਲਾਜ ਹੈ। ਇਹ ਕੋਈ ਸ਼ਕਤੀ ਨਾ ਕਹੋ, ਕਿਉਂਕਿ ਇਹ ਪਰਮਾਤਮਾ ਦੀ ਰਚੀ ਹੋਈ, ਪਰਮਾਤਮਾ ਦੀ ਉਸਤਤ ਹੈ। ਜੇ ਅਸੀਂ ਬਾਬਾ ਦੀਪ ਸਿੰਘ ਜੀ ਨੂੰ ਧੰਨ ਕਹਿੰਦੇ ਹਾਂ, ਖੁਸ਼ੀ ਮਿਲਦੀ ਹੈ ਬਾਬਾ ਦੀਪ ਸਿੰਘ ਜੀ ਦੀ, ਸ਼ਹੀਦ ਸਿੰਘਾਂ ਦੀ, ਗੁਰੂ ਸਾਹਿਬ ਦੀ। ਸੇਮ ਇਸੇ ਤਰੀਕੇ ਨਾਲ ਜੇ ਅਕਾਲ ਪੁਰਖ ਇਸ ਬ੍ਰਹਿਮੰਡ ਨੂੰ ਬਣਾਉਣ ਵਾਲਾ ਹੈ, ਜੋ ਇਸ ਧਰਤੀ ਨੂੰ ਬਣਾਉਣ ਵਾਲਾ ਹੈ, ਜੋ ਜੇ ਅਸੀਂ ਉਹਨੂੰ ਧੰਨ ਕਵਾਂਗੇ ਤੇ ਪਾਤਸ਼ਾਹ ਜੀ ਦੀ ਖੁਸ਼ੀ ਮਿਲੇਗੀ, ਅਕਾਲ ਪੁਰਖ ਵਾਹਿਗੁਰੂ ਦੀ ਖੁਸ਼ੀ ਮਿਲੇਗੀ ਤੇ ਸਾਰੀਆਂ ਚਿੰਤਾਵਾਂ, ਜਿਹੜੇ ਮਾਨਸਿਕ ਰੋਗ ਨੇ, ਜ਼ਰੂਰ ਦੂਰ ਹੋਣਗੇ। ਸੋ ਸਾਧ ਸੰਗਤ ਜੀ, ਬਿਨਾਂ ਨਾਗੇ ਦੇ ਇਸ ਦਾ ਜਾਪ ਕਰਨਾ, ਜ਼ਰੂਰ ਪਾਤਸ਼ਾਹ ਜੀ ਕਿਰਪਾ ਕਰਨਗੇ। ਸਾਧ ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਦੇ ਨੇ, ਫਿਰ ਸਾਰੇ ਰੋਗਾਂ ਨੂੰ ਦੂਰ ਕਰਦੇ ਨੇ, ਕਸ਼ਟਾਂ ਨੂੰ ਦੂਰ ਕਰਦੇ ਨੇ। ਤੇ ਬਾਕੀ ਇਹ ਹੈ ਕਿ ਮਨ ਦੀ ਐਸੀ ਸਥਿਤੀ ਹੋ ਜਾਂਦੀ ਹੈ, ਜਿਹੜਾ ਵਾਹਿਗੁਰੂ ਦੇ ਨਾਲ ਜੁੜਦਾ ਹੈ ਨਾ, ਉਹ ਕਦੀ ਢਹਿੰਦੀ ਕਲਾ 'ਚ ਜਾਂਦਾ ਹੀ ਨਹੀਂ। ਤੇ ਬਾਕੀ ਆਪਣੇ ਸਮੇਂ ਨੂੰ ਅਸੀਂ ਸਫਲਿਆਂ ਕਰਨਾ ਆ ਵਾਹਿਗੁਰੂ ਦਾ ਨਾਮ ਜਪ ਕੇ, ਭਜਨ ਕਰਕੇ, ਸਿਮਰਨ ਕਰਕੇ, ਜਾਪ ਕਰਕੇ ਗੁਰੂ ਸਾਹਿਬ ਦੀ ਖੁਸ਼ੀ ਮਿਲੇਗੀ। ਤੇ ਆਪਣੇ ਪੈਸੇ ਨੂੰ ਵੀ ਅਸੀਂ ਸਫਲ ਕਰਨਾ ਹੈ, ਕਿਉਂਕਿ ਜਿਹੜਾ ਪੈਸਾ ਹੈ ਨਾ, ਇਹ ਵੀ ਮਨ ਤੇ ਬੜਾ ਅਸਰ ਪਾਉਂਦਾ ਹੈ। ਜਿਹੜਾ ਚੰਗਾ ਪੈਸਾ ਹੋਵੇ, ਹੱਕ ਹਲਾਲ ਦੀ ਕਮਾਈ ਹੋਵੇ ਨਾ ਸਾਧ ਸੰਗਤ ਜੀ, ਉਹ ਫਿਰ ਚੰਗੇ ਪਾਸੇ ਵੀ ਲੱਗਦੀ ਹੈ। ਜਦੋਂ ਅਸੀਂ ਕਿਸੇ ਦਾ ਹੱਕ ਮਾਰ ਕੇ ਖਾਂਦੇ ਹਾਂ, ਤੇ ਪਾਤਸ਼ਾਹ ਜੀ ਤੇ ਅੱਗੇ ਕਹਿੰਦੇ ਨੇ ਕਿ ਗੁਰੂ ਕਾ ਸਿੱਖ ਕਿਸੇ ਦਾ ਹੱਕ ਨਹੀਂ ਖਾਂਦਾ। ਤੇ ਸਾਧ ਸੰਗਤ ਜੀ, ਪਾਤਸ਼ਾਹ ਜੀ ਦੇ ਹੁਕਮ ਦੇ ਅਨੁਸਾਰ ਆਪਣਾ ਦਸਵੰਧ ਕੱਢਣਾ ਤਾਂ ਜੋ ਸਾਡੀ ਮਾਇਆ ਵੀ ਸਫਲੀ ਹੋਵੇ। ਦਸਵੰਧ ਆਪਣੀ ਹੱਕ ਹਲਾਲ ਦੀ ਕਮਾਈ ਚੋਂ ਕੱਢਣਾ ਹੈ ਸਾਧ ਸੰਗਤ। ਇਹ ਨਾ ਹੋਵੇ ਕਿ ਕਿਸੇ ਦਾ ਹੱਕ ਮਾਰਿਆ ਹੋਵੇ ਤੇ ਮੈਂ ਹੁਣ ਕਵਾਂ, ਕਿਸੇ ਦਾ ਲੱਖ ਰੁਪਈਆ ਮਾਰਿਆ ਹੋਵੇ, ਧੋਖਾ ਕੀਤਾ ਹੋਵੇ ਤੇ ਮੈਂ ਉਹਦੇ ਚੋਂ 10,000 ਦਾਨ ਚ ਦੇ ਦਾਂ ਕਿ ਮੇਰਾ ਦਸਵੰਧ ਨਿਕਲ ਗਿਆ। ਸਾਧ ਸੰਗਤ ਜੀ, ਇਹ ਦਸਵੰਧ ਨਹੀਂ ਤੇ ਇਹ ਗੁਰੂ ਘਰ ਚ ਪ੍ਰਵਾਨ ਵੀ ਨਹੀਂ। ਹੱਕ ਹਲਾਲ ਦੀ ਕਮਾਈ ਚੋਂ ਜਿਹੜੀ ਅਸੀਂ ਕਿਰਤ ਕਰਦੇ ਹਾਂ ਤੇ ਉਹਦੇ ਵਿੱਚੋਂ ਗੁਰੂ ਸਾਹਿਬ ਨੂੰ ਯਾਦ ਕਰਦੇ ਹੋਏ ਦਸਵੰਧ ਕੱਢਣਾ ਕਿ ਪਾਤਸ਼ਾਹ ਜੀ, ਤੁਸੀਂ ਮੈਨੂੰ ਇੰਨੇ ਜੋਗਾ ਕੀਤਾ ਤੇ ਮੈਂ ਆਪਣਾ ਦਸਵੰਧ ਕੱਢ ਰਿਹਾ। ਸੋ ਸਾਧ ਸੰਗਤ ਜੀ, ਸੋ ਅਸੀਂ ਨਿੱਤਾਬੱਧ ਸਾਖੀਆਂ ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ ਪਾਤਸ਼ਾਹ ਦੀਆਂ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਸੰਗਤ ਦੇ ਨਾਲ ਵਰਤਦੇ ਨੇ, ਭਲਾ ਕਰਦੇ ਨੇ ਸਭ ਦਾ। ਤੇ ਅੱਜ ਜਿਹੜੀ ਸਾਖੀ ਅਸੀਂ ਸਾਂਝੀ ਕਰ ਰਹੇ ਹਾਂ, ਮੈਂ ਵਿਸ਼ਾ ਜੋ ਡਿਪਰੈਸ਼ਨ ਦਾ ਇਸੇ ਕਰਕੇ ਸ਼ੁਰੂ ਕੀਤਾ ਸੀ ਕਿਉਂਕਿ ਅੱਜ ਜਿਹੜੀ ਸਾਖੀ ਹੈ ਉਹ ਵੀ ਡਿਪਰੈਸ਼ਨ ਦੇ ਰੋਗ ਨਾਲ ਗ੍ਰਸਤ ਇੱਕ ਭੈਣ ਦੀ ਹੈ। ਉਹ ਭੈਣ ਜਿਹੜੀ ਹੈ ਜੀਰਕਪੁਰ ਵੱਲ ਦੇ ਰਹਿਣ ਵਾਲੀ, ਤੇ ਉਹ ਭੈਣ ਦਾ ਪਿੰਡ ਵੀ ਭੈਣ ਨੇ ਦੱਸਿਆ ਸੀ, ਪਰ ਉਹਨਾਂ ਨੇ ਮਨਾ ਕੀਤਾ ਕਿ ਆਪ ਮੇਰਾ ਪਿੰਡ ਜਾਂ ਨਾਮ ਨਾ ਦੱਸਿਓ, ਕਿਉਂਕਿ ਕਹਿੰਦੀ ਕਿ ਫਿਰ ਵਧੀਆ ਨਹੀਂ ਲੱਗਦਾ, ਭੈਣ ਨੇ ਮਨਾ ਕੀਤਾ। ਸੋ ਮੈਂ ਉਹ ਨਾਮ ਨਹੀਂ ਦੱਸਾਂਗਾ, ਪਰ ਜੀਰਕਪੁਰ ਵੱਲ ਦੇ ਰਹਿਣ ਵਾਲੀ ਉਹ ਭੈਣ। ਤੇ ਉਹ ਦੱਸਦੇ ਨੇ, ਕਹਿੰਦੇ ਕਿ ਘਰ 'ਚ ਐਸੀ ਹਾਲਾਤ ਹੋਈ ਕਿ ਜਦੋਂ ਦੇ ਮੇਰਾ ਵਿਆਹ ਹੋਇਆ, ਮੇਰਾ ਪਤੀ ਜਿਹੜਾ ਸੀ ਨਸ਼ੇ ਕਰਦਾ, ਬੜੇ ਨਸ਼ੇ ਕਰਦਾ ਉਹ, ਯਾਨੀ ਕਿ ਸ਼ਰਾਬ ਤੋਂ ਬਿਨਾਂ ਤੇ ਉਹ ਰਹਿ ਹੀ ਨਹੀਂ ਸਕਦਾ।
ਤੇ ਬੱਚੇ ਮੇਰੇ ਪੜ੍ਹਦੇ ਤੇ ਮੈਨੂੰ ਖਰਚਾ ਵੀ ਨਾ ਮਿਲਣਾ ਘਰ 'ਚ ਕਿ ਕਿਵੇਂ ਮੈਂ ਘਰ ਦਾ ਗੁਜ਼ਾਰਾ ਕਰਾਂ। ਕਹਿੰਦੀ ਕਿ ਇਹ ਵੀ ਟੈਨਸ਼ਨ ਆ ਮੈਨੂੰ ਤੇ ਉੱਪਰੋਂ ਮੇਰੇ ਮਾਤਾ ਪਿਤਾ ਜਿਹੜੇ ਨੇ ਉਹ ਵੀ ਮੈਨੂੰ ਸੰਸਾਰਿਕ ਤੌਰ 'ਤੇ ਜਿਹੜੇ ਨੇ ਵਿਛੋੜਾ ਦੇ ਜਾਂਦੇ ਨੇ ਪੇਕੇ ਪਰਿਵਾਰ ਤੋਂ। ਤੇ ਕਹਿੰਦੀ ਕਿ ਮੈਂ ਬੜਾ ਮਹਿਸੂਸ ਕਰਨਾ, ਬੜੀ ਦੁਖੀ ਹੋਈ। ਕਹਿੰਦੀ ਕਿ ਮੈਨੂੰ ਨਹੀਂ ਪਤਾ, ਹੌਲੀ ਹੌਲੀ ਮੇਰੇ ਦਿਮਾਗ 'ਤੇ ਐਸਾ ਅਸਰ ਹੋਇਆ ਕਿ ਮੈਨੂੰ ਸਾਰੀ ਸਾਰੀ ਰਾਤ ਨੀਂਦ ਨਾ ਆਉਣੀ, ਮੈਂ ਰੋਂਦੀ ਰਹਿਣਾ, ਤੜਫਦੀ ਰਹਿਣਾ ਕਿ ਬੱਚੇ ਮੇਰੇ ਕੀ ਕਰਨਗੇ ਜੇ ਮੈਨੂੰ ਕੁਛ ਹੋ ਗਿਆ, ਮੇਰੇ ਪਤੀ ਨੂੰ ਕੁਛ ਹੋ ਗਿਆ, ਮੇਰੇ ਬੱਚੇ ਕੀ ਕਰਨਗੇ, ਕੌਣ ਸਾਂਭੇਗਾ। ਕਹਿੰਦੀ ਇਹ ਚੀਜ਼ਾਂ ਮੇਰੇ ਦਿਮਾਗ 'ਚ ਚੱਲੀਆਂ, ਬਹੁਤ ਦੁਖੀ ਹੋਈ ਮੈਂ, ਬਹੁਤ ਪਰੇਸ਼ਾਨ ਹੋਈ। ਤੇ ਕਹਿੰਦੀ ਕਿ ਮੈਨੂੰ ਨਹੀਂ ਪਤਾ, ਪਰ ਮੈਨੂੰ ਬਾਅਦ 'ਚ ਪਤਾ ਲੱਗਦਾ ਕਿ ਇਹ ਮੈਨੂੰ ਕਹਿੰਦੀ ਕਿਉਂਕਿ ਜਿਹੜਾ ਡਿਪਰੈਸ਼ਨ ਦਾ ਸ਼ਿਕਾਰ ਵਿਅਕਤੀ ਹੁੰਦਾ ਨਾ, ਉਹਨੂੰ ਨਹੀਂ ਪਤਾ ਲੱਗਦਾ, ਦੂਸਰਿਆਂ ਨੂੰ ਪਤਾ ਲੱਗ ਜਾਂਦਾ ਵੀ ਇਹ ਕਿੱਦਾਂ ਦੀਆਂ ਗੱਲਾਂ ਕਰ ਰਿਹਾ, ਕਿਤੇ ਇਹ ਕੋਈ ਟੈਨਸ਼ਨ ਜ਼ਿਆਦਾ ਲੈ ਰਿਹਾ। ਸੋ ਕਹਿੰਦੇ ਕਿ ਮੈਨੂੰ ਵੀ ਇੱਦਾਂ ਮੇਰੇ ਮਤਲਬ ਰਿਸ਼ਤੇਦਾਰਾਂ ਤੋਂ, ਸਾਕ ਸੰਬੰਧੀਆਂ ਤੋਂ ਪਤਾ, ਮੈਨੂੰ ਕਹਿੰਦੇ ਨੇ ਉਹ ਕਿ ਤੈਨੂੰ ਕੀ ਹੋ ਗਿਆ ਵੀ ਤੇਰਾ ਰੰਗ ਜਿਹੜਾ ਹੈ, ਤੇਰਾ ਨੂਰ ਚਿਹਰੇ 'ਤੇ ਖੇੜਾ ਨਹੀਂ ਹੈ ਕੋਈ, ਕਿ ਚਲੋ ਪਤੀ ਤੇਰਾ ਦਾਰੂ ਪੀਂਦਾ, ਨਸ਼ੇ ਕਰਦਾ, ਪਰ ਬੱਚਿਆਂ ਕਰਕੇ ਤੂੰ ਆਪਣੀ ਸਿਹਤ ਦਾ ਖਿਆਲ ਰੱਖ, ਵੀ ਤੂੰ ਖਾਂਦੀ ਪੀਂਦੀ ਸਮੇਂ ਅਨੁਸਾਰ ਨਹੀਂ ਹੈ, ਵੀ ਤੇਰੇ ਚਿਹਰੇ 'ਤੇ ਖੇੜਾ ਨਹੀਂ ਹੈ। ਤੇ ਕਹਿੰਦੀ ਕਿ ਮੈਂ ਕਹਿਣਾ ਕਿ ਮੈਂ ਤਾਂ ਕੋਈ ਟੈਨਸ਼ਨ ਲੈਂਦੀ ਨਹੀਂ। ਕਈ ਵਾਰੀ ਪਤਾ ਵੀ ਨਹੀਂ ਲੱਗਦਾ ਸਾਡੇ ਇਨਰ ਮਾਈਂਡ ਦੇ ਵਿੱਚ ਜਿਹੜੀ ਸਤਸੰਗਤ ਤੋਂ ਕੋਈ ਥੋਟ ਪ੍ਰੋਸੈਸ ਚੱਲਦਾ ਰਹਿੰਦਾ ਹੈ, ਟੈਨਸ਼ਨ ਜਿਹੜੀ ਹੈ। ਤੇ ਉਹ ਭੈਣ ਬੜਾ ਕਹਿੰਦੀ ਕਿ ਮੈਂ ਡਿਪਰੈਸ਼ਨ ਦੀ ਐਸੀ ਸ਼ਿਕਾਰ ਹੋਈ ਜਦੋਂ ਤੇ ਮੇਰਾ ਇਹ ਡਿਪਰੈਸ਼ਨ ਵੱਧਦਾ ਗਿਆ, ਇੱਥੋਂ ਤੱਕ ਹੋ ਗਿਆ ਕਿ ਮੈਂ ਰੋਟੀ ਪਾਣੀ ਖਾਣਾ ਛੱਡਤਾ। ਕਹਿੰਦੀ ਰੱਬ ਤੋਂ ਮੇਰਾ ਭਰੋਸਾ ਉੱਠ ਗਿਆ, ਕਿਉਂਕਿ ਪਹਿਲਾਂ ਕਹਿੰਦੀ ਮੈਂ ਬੜੀਆਂ ਅਰਦਾਸਾਂ ਕੀਤੀਆਂ। ਤੇ ਕਹਿੰਦੀ ਕਿ ਮੇਰਾ ਪਤੀ ਨਸ਼ੇ 'ਚ ਪੂਰਾ ਉਲਝਿਆ ਹੋਇਆ। ਕਹਿੰਦੇ ਕਿ ਕੀ ਹੁੰਦਾ ਕਿ ਮੇਰੀ ਸੱਸ ਜਿਹੜੀ ਸੀ ਉਹ ਬੜੀ ਚੰਗੀ, ਉਹਨੇ ਮੇਰਾ ਬੜਾ ਧਿਆਨ ਰੱਖਿਆ, ਬੜਾ ਖਿਆਲ ਰੱਖਿਆ, ਦਵਾਈਆਂ ਉਹ ਡਾਕਟਰ ਕੋਲੋਂ ਖਿਲਾਈਆਂ ਤੇ ਮੈਂ ਸੌਂ ਜਾਣਾ, ਜਦੋਂ ਦਵਾਈ ਨਾ ਖਾਣੀ ਫਿਰ ਮੈਂ ਉਹੀ ਸਾਰੀਆਂ ਚੀਜ਼ਾਂ ਕਰਨੀਆਂ। ਕਹਿੰਦੀ ਕਿ ਬੜਾ ਪਰੇਸ਼ਾਨ ਹੋਏ ਮੇਰਾ ਸਾਰਾ ਪਰਿਵਾਰ, ਬੱਚੇ ਮੇਰੇ ਦੁਖੀ। ਤੇ ਕਹਿੰਦੀ ਕਿ ਮੇਰੀ ਜਿਹੜੀ ਸੱਸ ਹੈ ਉਹਨੂੰ ਕਿਸੇ ਕੋਲੋਂ ਪਤਾ ਲੱਗਾ ਕਿ ਇੱਦਾਂ ਅਸਥਾਨ ਹੈ ਬਾਬਾ ਦੀਪ ਸਿੰਘ ਜੀ ਦਾ ਅੰਮ੍ਰਿਤਸਰ ਸਾਹਿਬ ਦੇ ਵਿੱਚ, ਜਿੱਥੇ ਸੰਗਤਾਂ ਜਾਂਦੀਆਂ ਨੇ, ਬਾਣੀ ਪੜ੍ਹਦੀਆਂ ਨੇ। ਕਹਿੰਦੀ ਕਿ ਮੈਨੂੰ ਨਾਮ ਵੀ ਨਹੀਂ ਸੀ ਪਤਾ ਕਿ ਚੁਪਹਿਰਾ ਸਾਹਿਬ ਕਹਿੰਦੇ ਨੇ ਉਸ ਸਮੇਂ, ਤੇ ਮਾਤਾ ਨੂੰ ਪਤਾ ਲੱਗਾ ਕਿ ਉੱਥੇ ਸੰਗਤ ਜਾਂਦੀ ਤੇ ਉਹਨਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਕਹਿੰਦੀ ਕਿ ਮੇਰੀ ਮਾਤਾ ਨੇ ਕਿਸੇ ਦੇ ਜ਼ਰੀਏ ਮਾਇਆ ਭੇਜੀ, ਯਾਨੀ ਕਿ 100-200 ਰੁਪਇਆ ਹੋਏਗਾ ਭੇਜਿਆ ਕਿ ਮੇਰੇ ਨਾਂ 'ਤੇ ਦੇਗ ਕਰਾਓ, ਮੇਰੀ ਨੂੰਹ ਦੇ ਨਾਂ 'ਤੇ, ਕਿ ਤੰਦਰੁਸਤ ਹੋਵੇ, ਕਿ ਇਹਦਾ ਡਿਪਰੈਸ਼ਨ ਵਾਲਾ ਰੋਗ ਦੂਰ ਹੋਵੇ ਤੇ ਅਸੀਂ ਸਾਰੇ ਆਈਏ ਕਿ ਚੁਪਹਿਰੇ ਦੀ ਹਾਜ਼ਰੀ ਭਰ ਕੇ ਜਾਈਏ।
ਤੇ ਸਤਿ ਸੰਗਤ, ਮਾਤਾ ਨੇ ਫਿਰ ਅਰਦਾਸ ਕਰਾਈ ਕਿਸੇ ਆਪਣੇ ਰਿਲੇਟਿਵ ਦੇ ਜ਼ਰੀਏ, ਤੇ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ ਤੇ ਉਹ ਭੈਣ ਦੱਸਦੀ ਕਿ ਥੋੜ੍ਹਾ ਜਿਹਾ ਮੇਰਾ ਫਰਕ ਪਿਆ, ਕਿ ਮੈਂ ਦਵਾਈ ਨਹੀਂ ਖਾਧੀ ਸੀ ਇੱਕ ਦਿਨ, ਤੇ ਮੈਨੂੰ ਨੀਂਦ ਵੀ ਆਈ ਤੇ ਮੈਂ ਰੋਟੀ ਵੀ ਖਾਧੀ। ਤੇ ਮਾਤਾ ਨੇ ਮੈਨੂੰ ਥੋੜ੍ਹਾ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਬਿਲਕੁਲ ਠੀਕ ਨਹੀਂ ਹੋਈ, ਥੋੜ੍ਹਾ ਜਿਹਾ ਕਿਤੇ 5% ਫਰਕ ਕਹਿ ਲਓ। ਉਹ ਵੀ ਕਹਿੰਦੇ ਪਤਾ ਨਹੀਂ ਪਿਆ ਕਿ ਨਹੀਂ ਪਿਆ, ਪਰ ਭਰੋਸਾ ਸੀ ਨਾ ਕਿ ਅਰਦਾਸ ਕੀਤੀ ਫਰਕ ਪਏਗਾ। ਤੇ ਸਤਿ ਸੰਗਤ, ਉਹ ਭੈਣ ਕਹਿੰਦੀ ਕਿ ਫਿਰ ਮਾਤਾ ਨੇ ਮੈਨੂੰ ਸਮਝਾਇਆ ਕਿ ਪੁੱਤ ਮੇਰਾ ਇੱਛਾ ਹੈ ਕਿ ਅਸੀਂ ਗੁਰਦੁਆਰਾ ਸਾਹਿਬ ਜਾਈਏ। ਕਹਿੰਦੀ ਕਿ ਉਹਨਾਂ ਨੇ ਸਮਝਾਇਆ ਤੇ ਅਸੀਂ ਫਿਰ ਕਿਰਾਏ ਤੇ ਗੱਡੀ ਕੀਤੀ। ਕਹਿੰਦੀ ਸਾਡੇ ਕੋਲ ਗੱਡੀ ਨਹੀਂ ਸੀ ਕੋਈ, ਕਿਰਾਏ ਤੇ ਗੱਡੀ ਕੀਤੀ ਤੇ ਮੈਂ ਬੱਚੇ ਵੀ ਨਾਲ ਤੇ ਮੈਂ ਤੇ ਪਤੀ ਮੇਰਾ ਨਾਲ ਨਹੀਂ ਗਿਆ, ਮੇਰੀ ਸੱਸ ਨਾਲ ਗਈ। ਕਹਿੰਦੀ ਕਿ ਅਸੀਂ ਗਏ ਉੱਥੇ, ਉੱਥੇ ਜਾ ਕੇ ਸ਼ਹੀਦਾਂ ਸਾਹਿਬ ਅਸੀਂ ਪਹੁੰਚਦੇ ਹਾਂ, ਉੱਥੇ ਜਾ ਕੇ ਅਰਦਾਸ ਬੇਨਤੀ ਮਾਤਾ ਨੇ ਕਰਵਾਈ ਤੇ ਦੇਗ ਕਰਵਾਈ। ਤੇ ਕਹਿੰਦੀ ਕਿ ਉੱਦਣ ਐਤਵਾਰ ਦਾ ਦਿਨ ਸੀ, ਬੜੀ ਸੰਗਤ ਸੀ ਉੱਥੇ, ਪਰ ਕਹਿੰਦੀ ਕਿ ਅਸੀਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ। ਕਹਿੰਦੀ ਕਿ ਮੈਂ ਉੱਥੇ ਬੈਠੀ, ਮੈਂ ਪਾਠ ਨਹੀਂ ਕੀਤਾ, ਮੇਰੀ ਸੱਸ ਜਿਹੜੀ ਆ ਪੜ੍ਹੀ ਸੀ, ਪਾਠ ਉਹਨੂੰ ਕਰਨਾ ਆਉਂਦਾ ਸੀ, ਪਹਿਲਾਂ ਵੀ ਕਰਦੇ ਸੀ, ਉਹਨਾਂ ਨੇ ਪਾਠ ਕੀਤਾ ਤੇ ਮੈਂ ਉੱਥੇ ਬੈਠੀ ਰਹੀ। ਕਹਿੰਦੀ ਕਿ ਬੈਠੀ ਰਹੀ, ਬੈਠਿਆਂ ਬੈਠਿਆਂ ਮੈਂ ਦੇਖਦੀ ਹਾਂ, ਆਸੇ-ਪਾਸੇ ਦੇਖਦੀ ਰਹੀ, ਸੁਣ ਰਹੀ ਹਾਂ ਮੈਂ। ਕਹਿੰਦੀ ਕਿ ਮੈਨੂੰ ਬੜਾ ਆਨੰਦ ਵੀ ਆ ਰਿਹਾ ਸੀ, ਪਰ ਮੈਂ ਪਾਠ ਆਪ ਨਹੀਂ ਕੀਤਾ, ਗੁਟਕਾ ਸਾਹਿਬ ਨਹੀਂ ਫੜਿਆ। ਕਹਿੰਦੀ ਕਿ ਮੈਂ ਸੁਣਦੀ ਰਹੀ, ਸੁਣਦੀ ਰਹੀ ਤੇ ਉੱਥੇ ਮੇਰੀ ਅੱਖ ਲੱਗ ਗਈ ਪਾਠ ਸੁਣਦਿਆਂ ਸੁਣਦਿਆਂ ਹੀ। ਕਹਿੰਦੀ ਕਿ ਫਿਰ ਸਮਾਪਤੀ ਹੁੰਦੀ ਹੈ ਤੇ ਮੇਰੀ ਅੱਖ ਖੁੱਲ੍ਹਦੀ ਹੈ ਜਦੋਂ ਆਨੰਦ ਸਾਹਿਬ ਕਰਨ ਲੱਗੇ ਹੁੰਦੇ ਨੇ। ਕਹਿੰਦੀ ਕਿ ਆਨੰਦ ਸਾਹਿਬ ਕਰਨ ਲੱਗਿਆਂ ਮੇਰੀ ਅੱਖ ਖੁੱਲ੍ਹੀ ਤੇ ਜਦੋਂ ਸੁਖਮਨੀ ਸਾਹਿਬ ਸ਼ੁਰੂ ਹੋਇਆ ਸੀ ਉਦੋਂ ਮੇਰੀ ਅੱਖ ਲੱਗੀ ਸੀ। ਭੈਣ ਕਹਿੰਦੀ ਕਿ ਆਨੰਦ ਸਾਹਿਬ ਕਰਨ ਲੱਗਿਆਂ ਅੱਖ ਖੁੱਲ੍ਹੀ ਤੇ ਮੈਂ ਚਲੋ ਆਨੰਦ ਸਾਹਿਬ 'ਚ ਫਿਰ ਬੋਲਣਾ ਸ਼ੁਰੂ ਕਰਤਾ ਨਾਲ, ਮੈਨੂੰ ਆਉਂਦਾ ਸੀ ਆਨੰਦ ਸਾਹਿਬ। ਕਹਿੰਦੀ ਤੇ ਬਾਅਦ ਵਿੱਚ ਹੁਕਮਨਾਮਾ ਸਾਹਿਬ ਹੋਇਆ, ਅਰਦਾਸ ਹੋਈ, ਅਰਦਾਸ 'ਚ ਵੀ ਖੜੀ ਹੋਈ ਸੀ। ਕਹਿੰਦੀ ਕਿ ਮੈਂ ਉੱਥੇ ਸੋਚ, ਮਨ ਵਿੱਚ ਮੇਰੇ ਅਰਦਾਸ ਚੱਲ ਰਹੀ ਆਪਣੀ, ਇੱਕ ਅਰਦਾਸ ਭਾਈ ਸਾਹਿਬ ਕਰ ਰਹੇ ਨੇ, ਮੇਰੇ ਮਨ 'ਚ ਵੀ ਅਰਦਾਸ ਚੱਲ ਰਹੀ ਕਿ ਬਾਬਾ ਜੀ ਮੈਨੂੰ ਤੰਦਰੁਸਤ ਕਰੋ ਤੇ ਮੈਂ ਤੁਹਾਨੂੰ ਤਾਂ ਮੰਨਾਂ, ਇੰਨੀ ਸੰਗਤ ਆ ਰਹੀ ਹੈ ਤੁਹਾਡੇ ਦਰ ਤੇ, ਕਿ ਮੈਂ ਤੁਹਾਨੂੰ ਤਾਂ ਮੰਨਾਂ ਜੇ ਮੇਰਾ ਪਤੀ ਮੇਰੇ ਨਾਲ ਇੱਥੇ ਆ ਕੇ ਚੁਪਹਿਰੇ 'ਚ ਹਾਜ਼ਰੀ ਭਰੇ। ਵੀ ਉਹ ਬੜੇ ਨਸ਼ੇ ਕਰਦਾ ਆ, ਕਿ ਮੈਂ ਜਦੋਂ ਦੀ ਵਿਆਹੀ ਆਈ ਆ ਮੈਨੂੰ 10 ਸਾਲ ਹੋ ਚੱਲੇ ਨੇ, ਪਰ ਮੈਂ ਸੁੱਖ ਦਾ ਸਾਹ ਨਹੀਂ ਲਿਆ, ਪਤੀ ਮੇਰਾ ਨਸ਼ੇ ਕਰਦਾ ਬਹੁਤ। ਤੇ ਉਹ ਭੈਣ ਕਹਿੰਦੀ ਕਿ ਮੈਂ ਅਰਦਾਸ ਮਨ 'ਚ ਹੀ ਕੀਤੀ, ਬੋਲ ਕੇ ਨਹੀਂ ਕੀਤੀ, ਨਾ ਮੈਂ ਕਿਸੇ ਨੂੰ ਦੱਸਿਆ। ਕਹਿੰਦੀ ਕਿ ਮੇਰਾ ਤੇ ਰੋਗ ਚਲੋ ਠੀਕ ਹੈ, ਉਹਦੇ ਪਾਤਸ਼ਾਹ ਨੇ ਠੀਕ ਕਰਤਾ, ਮੈਨੂੰ ਅਹਿਸਾਸ ਵੀ ਹੋ ਰਿਹਾ ਸੀ, ਮਹਿਸੂਸ ਹੋ ਰਿਹਾ ਸੀ। ਕਹਿੰਦੀ ਕਿ ਮੈਂ ਫਿਰ ਘਰ ਆਉਂਦੀ ਹਾਂ, ਘਰ ਆ ਕੇ ਮੈਂ ਚਲੋ ਵਾਹਿਗੁਰੂ ਵਾਹਿਗੁਰੂ ਕੀਤਾ ਹਨਾ, ਮੂਲ ਮੰਤਰ ਦਾ ਜਾਪ ਕੀਤਾ ਥੋੜ੍ਹਾ ਸਮਾਂ, ਚਲੋ ਮੈਂ ਠੀਕ ਹੋ ਗਈ, ਅੱਗੇ ਨਾਲੋਂ ਕਾਫੀ ਫਰਕ ਪਿਆ। ਕਹਿੰਦੀ ਕਿ ਮੈਂ ਅਰਦਾਸ ਕਰਦੀ ਰਹੀ ਕਿ ਬਾਬਾ ਜੀ ਹੁਣ ਮੈਂ ਚੁਪਹਿਰਾ ਸਾਹਿਬ ਉਦੋਂ ਹੀ ਕੱਟਾਂਗੀ, ਉਦੋਂ ਹੀ ਹਾਜ਼ਰੀ ਭਰਾਂਗੀ ਜੇ ਮੇਰਾ ਪਤੀ ਮੇਰੇ ਨਾਲ ਜਾਵੇ। ਤੇ ਕਹਿੰਦੀ ਕਿ ਮੈਂ ਬਾਣੀ ਪੜ੍ਹਦੀ ਕੇ ਅਰਦਾਸਾਂ ਕਰਾਦੀ ਰਹੀ ਡੇਲੀ। ਕਹਿੰਦੀ ਕਿ ਮੈਨੂੰ ਨਹੀਂ ਪਤਾ ਕੀ ਖੇਡ ਬਣੀ, ਕੀ ਚੀਜ਼ ਬਣੀ ਤੇ ਮੇਰਾ ਪਤੀ ਜਿਹੜਾ ਆ ਤੇ ਉਹ ਉਹਦੇ ਨਾਲ ਇੱਕ ਬੰਦਾ ਆਉਂਦਾ ਕਿ ਮੈਂ ਨਹੀਂ ਉਹਨੂੰ ਕਹਿੰਦੀ ਜਾਣਦੀ। ਕਹਿੰਦੀ ਕਿ ਉਹ ਬੰਦਾ ਜਦੋਂ ਆਉਂਦਾ ਤੇ ਉਹ ਬੰਦਾ ਕਿਤੇ ਐਵੇਂ ਲੱਗਦਾ ਕਿ ਕਿਤੋਂ ਬੜਾ ਜੈਂਟਲਮੈਨ ਬਾਹਰੋਂ ਆਇਆ ਹੁੰਦਾ ਜਿਵੇਂ। ਕਹਿੰਦੇ ਕਿ ਉਹ ਮੇਰੇ ਨਾਲ ਆਇਆ, ਮੇਰੇ ਕੋਲ ਆਏ ਤੇ ਮੈਨੂੰ ਮਿਲਾਇਆ ਕਿ ਆਹ ਮੇਰਾ ਦੋਸਤ ਹੈ, ਬਾਹਰੋਂ ਆਇਆ। ਤੇ ਮੈਂ ਵੀ ਕਹਿੰਦੀ ਸਤਿ ਸ੍ਰੀ ਅਕਾਲ ਬੁਲਾਈ ਉਹਨਾਂ ਨੂੰ, ਜੀ ਆਇਆਂ ਕਿਹਾ, ਚਾਹ ਪਾਣੀ ਛਕਾਇਆ। ਕਹਿੰਦੇ ਕਿ ਉਹ ਕਹਿੰਦੇ ਕਿ ਮੈਂ ਸ਼ਹੀਦਾਂ ਸਾਹਿਬ ਜਾਣਾ ਚਾਹੁੰਦਾ ਆ ਤੇ ਮੇਰਾ ਸਾਥ ਨਹੀਂ, ਤੇ ਇਹਨਾਂ ਨੂੰ ਭੇਜ ਦਿਓ ਨਾਲ। ਕਹਿੰਦੀ ਕਿ ਮੈਂ ਕਿਹਾ, ਕਹਿੰਦੀ ਕਿ ਜਦੋਂ ਮੇਰੇ ਪਤੀ ਥੋੜ੍ਹਾ ਜਿਹਾ ਸਾਈਡ ਤੇ ਹੁੰਦੇ ਤੇ ਉਹਨਾਂ ਨੂੰ ਕਿਹਾ ਕਿ ਇਹ ਮਤਲਬ ਡਰਿੰਕ ਕੀਤੇ ਬਿਨਾਂ ਨਹੀਂ ਰਹਿ ਸਕਦੇ, ਵੀ ਉੱਥੇ ਕਿੱਦਾਂ? ਉਹ ਕਹਿੰਦੇ ਵੀ ਕੋਈ ਨਹੀਂ, ਤੁਸੀਂ ਮੇਰੇ ਤੇ ਛੱਡੋ, ਵੀ ਮੈਂ ਧਿਆਨ ਰੱਖਾਂਗਾ ਇਹਨਾਂ ਦਾ, ਮੇਰੀ ਜ਼ਿੰਮੇਵਾਰੀ ਤੇ ਭੇਜੋ। ਕਹਿੰਦੇ ਕਿ ਉਹ ਨਾਲ ਲੈ ਜਾਂਦੇ ਨੇ, ਉੱਥੇ ਇੱਕ ਦਿਨ ਰਹਿੰਦੇ ਨੇ, ਅਗਲੇ ਦਿਨ ਵਾਪਸ ਆਉਂਦੇ ਨੇ। ਤੇ ਕਹਿੰਦੇ ਕਿ ਜਦੋਂ ਵਾਪਸ ਆਉਂਦੇ ਨੇ, ਚਲੋ ਮੈਂ ਕਿਹਾ ਵੀ ਚਲੋ ਆ ਗਏ, ਠੀਕ ਹੈ, ਵਧੀਆ। ਤੇ ਕਹਿੰਦੇ ਕਿ ਅਗਲੇ ਦਿਨ ਮੇਰੇ ਪਤੀ ਮੈਨੂੰ ਕਹਿੰਦੇ ਨੇ ਕਿ ਅਸੀਂ ਵੀ ਸ਼ਹੀਦਾਂ ਸਾਹਿਬ ਜ਼ਰੂਰ ਜਾਣਾ, ਮੈਂ ਤੈਨੂੰ ਵੀ ਉੱਥੇ ਲੈ ਕੇ ਜਾਣਾ। ਕਹਿੰਦੇ ਕਿ ਅਸੀਂ ਗਏ ਤੇ ਉੱਥੇ ਜਾ ਕੇ ਅਰਦਾਸ ਬੇਨਤੀ ਕੀਤੀ, ਚਲੋ ਲੰਗਰ ਪਾਣੀ ਛਕਿਆ ਤੇ ਅਸੀਂ ਵਾਪਸ ਆ ਗਏ। ਕਹਿੰਦੀ ਕਿ ਮੈਂ ਆਪਣੇ ਪਤੀ ਨੂੰ ਕਿਹਾ ਕਿ ਮੈਂ ਉੱਥੇ ਨਾ ਅਰਦਾਸ ਕਰਕੇ ਆਈ ਸੀ ਜਦੋਂ ਮੈਂ ਮਾਤਾ ਨਾਲ, ਮੰਮੀ ਨਾਲ ਗਈ ਸੀ, ਕਿ ਮੇਰੇ ਪਤੀ ਉੱਥੇ ਚੁਪਹਿਰਾ ਕੱਟਣਗੇ, ਮੈਂ ਉਦੋਂ ਹਾਜ਼ਰੀ ਭਰਨੀ ਆ, ਤੇ ਤੁਸੀਂ ਮੇਰੇ ਨਾਲ ਚੱਲੋਗੇ? ਕਹਿੰਦੀ ਕਿ ਮੈਂ ਆਪਣੇ ਪਤੀ ਨੂੰ ਇਦਾਂ ਕਿਹਾ ਤੇ ਪਤੀ ਨੇ ਹਾਂ ਕਰਤੀ। ਕਹਿੰਦੀ ਕਿ ਮੈਂ ਬੜੀ ਖੁਸ਼ ਹੋਈ ਕਿ ਮੈਂ ਬੜਾ ਸ਼ੁਕਰਾਨਾ ਕੀਤਾ ਬਾਬਾ ਦੀਪ ਸਿੰਘ ਜੀ ਦਾ। ਕਹਿੰਦੇ ਕਿ ਕੀ ਹੋਇਆ, ਸਮਾਂ ਆਇਆ, ਐਤਵਾਰ ਆਇਆ ਤੇ ਮੈਂ ਆਪਣੇ ਪਤੀ ਨੂੰ ਕਿਹਾ ਕਿ ਅੱਜ ਅਸੀਂ ਚੱਲਣਾ ਆ। ਕਹਿੰਦੀ ਕਿ ਕੀ ਹੋਇਆ, ਅਸੀਂ ਚਲੋ ਗੱਡੀ ਕੀਤੀ ਕਿਰਾਏ ਤੇ ਤੇ ਪਹੁੰਚ ਗਏ ਉੱਥੇ। ਕਹਿੰਦੀ ਕਿ ਮੈਨੂੰ ਸੀ ਕਿ ਪਤੀ ਕਿਤੇ ਨਾ ਕਿਤੇ ਖਿਸਕੇਗਾ ਵੀ ਨਹੀਂ ਜਾਣਾ ਇਹਨੇ, ਵੀ ਇਹ ਕਹਿ ਦਿੱਤਾ ਪਰ ਜਾਊਗਾ ਨਹੀਂ। ਪਰ ਕਹਿੰਦੀ ਕਿ ਉੱਥੇ ਗਏ, ਜਦੋਂ ਅਸੀਂ ਅੰਦਰ ਗਏ, ਸਾਰਾ ਚੁਪਹਿਰਾ ਸਾਹਿਬ ਕਹਿੰਦੇ ਮੇਰੇ ਪਤੀ ਨੇ ਮੇਰੇ ਨਾਲ ਬਹਿ ਕੇ ਕੱਟਿਆ, ਪਾਠ ਵੀ ਪੜ੍ਹਿਆ, ਗੁਟਕਾ ਸਾਹਿਬ ਤੋਂ ਕੀਤਾ, ਮੈਂ ਵੀ ਕੀਤਾ। ਕਹਿੰਦੀ ਕਿ ਮੇਰੇ ਮਨ 'ਚੋਂ ਸਕੂਨ ਮਿਲਿਆ ਕਿ ਬਾਬਾ ਦੀਪ ਸਿੰਘ ਨੇ ਕਿਰਪਾ ਕਰਤੀ ਆ ਕਿ ਬਾਬਾ ਜੀ ਮੈਂ ਤੁਹਾਡੇ ਕੋਲ ਉੱਦਣ ਕੁਝ ਹੋਰ ਮੰਗ ਲਈ, ਤੁਸੀਂ ਉਹ ਵੀ ਦੇ ਦੇਣਾ। ਸੋ ਸਾਧ ਸੰਗਤ ਜੀ, ਉਹ ਭੈਣ ਦਾ ਡਿਪਰੈਸ਼ਨ ਦੂਰ ਕੀਤਾ ਤੇ ਨਸ਼ਾ ਸੀ ਜਿਹੜਾ ਘਰ, ਜਿਹਦੇ ਕਰਕੇ ਡਿਪਰੈਸ਼ਨ ਆਇਆ ਸੀ, ਟੈਨਸ਼ਨ ਆਈ ਸੀ, ਉਹ ਟੈਨਸ਼ਨ ਵੀ ਦੂਰ ਹੋਈ ਤੇ ਪਤੀ ਜਿਹੜਾ ਆ ਉਹ ਨਸ਼ੇ ਤੋਂ ਵੀ ਹਟਿਆ। ਸੋ ਸਾਧ ਸੰਗਤ ਜੀ, ਇਦਾਂ ਬਾਬਾ ਦੀਪ ਸਿੰਘ ਜੀ ਸਭ ਦੀਆਂ ਸੁਣਦੇ ਨੇ, ਬਸ ਭਾਵਨਾ ਨੂੰ ਸ਼ੁੱਧ ਰੱਖਣਾ ਆ। ਕਈਆਂ ਦੀ ਪਹਿਲੇ ਚੁਪਹਿਰੇ ਤੇ ਹਾਜ਼ਰੀ ਪ੍ਰਵਾਨ, ਕਈਆਂ ਨੇ 21 21 ਕੱਟੇ ਨੇ, ਅਜੇ ਤੱਕ ਪ੍ਰਵਾਨ ਨਹੀਂ ਹੋਈ, ਕਿਉਂਕਿ ਸਾਧ ਸੰਗਤ ਜੀ ਕੁਝ ਕਰਮਾਂ ਦਾ ਲੈਣਾ ਦੇਣਾ ਵੀ ਹੁੰਦਾ ਹੈ, ਉਹ ਪੂਰਾ ਹੋਏਗਾ ਤੇ ਅਰਦਾਸ ਜ਼ਰੂਰ ਪ੍ਰਵਾਨ ਹੋਏਗੀ। ਸਾਡਾ ਕਰਮ ਹੈ ਅਰਦਾਸ ਕਰਨਾ। ਜਿਵੇਂ ਅਸੀਂ ਬੂਟਾ ਬੀਜ ਦਿੰਨੇ ਆ, ਫਲ ਨਹੀਂ ਅਸੀਂ ਲਾ ਸਕਦੇ, ਫਲ ਮਾਲਕ ਨੇ ਲਾਉਣਾ ਹੈ। ਇਸੇ ਤਰੀਕੇ ਅਸੀਂ ਅਰਦਾਸ ਕਰਨੀ ਹੈ, ਪ੍ਰਵਾਨ ਕਰਨਾ ਪਰਮਾਤਮਾ ਦੇ ਹੱਥ ਵੱਸ ਹੈ। ਸੋ ਬਾਬਾ ਦੀਪ ਸਿੰਘ ਕਿਰਪਾ ਕਰਨ, ਸਭ ਦੀਆਂ ਝੋਲੀਆਂ ਭਰਨ। ਸਾਧ ਸੰਗਤ ਜੀ, ਕਿਸੇ ਦਾ ਕੋਈ ਸਵਾਲ ਜਵਾਬ ਹੋਵੇ, ਕਿਸੇ ਨੇ ਕੋਈ ਪ੍ਰਸ਼ਨ ਪੁੱਛਣਾ ਹੋਵੇ ਤੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਆ। ਤੇ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਕਿਰਪਾ ਕਰਨ, ਸਭ ਦੀਆਂ ਝੋਲੀਆਂ ਭਰਨ। ਤੇ ਸਾਧ ਸੰਗਤ ਜੀ, ਸ਼ਹੀਦੀ ਦੇਗ ਸੰਗਤਾਂ ਕਰਾ ਰਹੀਆਂ ਨੇ, ਜਿਨ੍ਹਾਂ ਸ਼ਹੀਦੀ ਦੇਗ ਕਰਵਾਈ ਹੈ ਸਾਧ ਸੰਗਤ ਜੀ, ਸੋ ਬਾਬਾ ਦੀਪ ਸਿੰਘ ਉਹਨਾਂ ਦੀਆਂ ਵੀ ਅਰਦਾਸਾਂ ਜ਼ਰੂਰ ਪ੍ਰਵਾਨ ਕਰਦੇ ਨੇ ਤੇ ਕਰ ਰਹੇ ਨੇ। ਸੋ ਸਾਧ ਸੰਗਤ ਜੀ, ਕੋਈ ਸ਼ਹੀਦੀ ਦੇਗ ਦੇ ਰਿਲੇਟਡ ਕੋਈ ਕੁਐਸਚਨ ਸਵਾਲ ਹੋਵੇ, ਤੁਸੀਂ ਕਮੈਂਟ ਕਰ ਸਕਦੇ ਆ ਜਾਂ ਤੁਸੀਂ ਮੈਨੂੰ ਪਰਸਨਲ ਮੈਸੇਜ ਕਰ ਸਕਦੇ ਆ WhatsApp ਤੇ। ਸੋ ਬਾਬਾ ਦੀਪ ਸਿੰਘ ਸਭ ਦੀਆਂ ਝੋਲੀਆਂ ਭਰਨਗੇ, ਸਭ ਨੂੰ ਖੁਸ਼ੀਆਂ ਨਾਲ ਨਿਵਾਜਣਗੇ। ਸੋ ਦਸਵੰਧ ਜ਼ਰੂਰ ਕੱਢਿਆ ਕਰੋ ਆਪਣਾ। ਸੋ ਦਸਵੰਧ ਕਿਸੇ ਨੇ ਕਿਸੇ ਕਾਰਜ ਵਿੱਚ ਲਾਉਣਾ ਹੋਵੇ, ਜਿਵੇਂ 31 ਤਰੀਕ ਨੂੰ ਲੋੜਵੰਦ ਬੱਚਿਆਂ ਦੇ ਆਨੰਦ ਕਾਰਜ ਹੋਣੇ ਨੇ ਅਜਨਾਲਾ ਵਿਖੇ, ਸੋ ਗੁਰਦੁਆਰਾ ਰਾਮਸਰ ਸਾਹਿਬ, ਸੋ ਆਪ ਜੀ ਉਹਦੇ ਵਿੱਚ ਯੋਗਦਾਨ ਪਾ ਸਕਦੇ ਆ ਜਿੰਨਾ ਤੁਸੀਂ ਚਾਹੋ, ਤੇ ਗੁਰੂ ਸਾਹਿਬ ਕਿਰਪਾ ਕਰਨ, ਬਾਬਾ ਦੀਪ ਸਿੰਘ ਸਭ ਨੂੰ ਖੁਸ਼ੀਆਂ ਨਾਲ ਨਿਵਾਜਣ। ਸੋ ਆਓ ਪਿਆਰ ਦੇ ਨਾਲ ਜਪੀਏ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।